Bilaaval Baanee Bhagath Namdev Jee Ki। Ik Oankaar Sathigur Prasaadh। ਸਫਲ ਜਨਮੁ ਮੋ ਕਉ ਗੁਰ ਦੀਨਾ, ਦੁਖ ਬਿਸਾਰਿ ਸੁਖ ਅੰਤਰਿ ਲੀਨਾ। ਸਫਲ ਜਨਮੁ ਮੋ ਕਉ ਗੁਰ ਕੀਨਾ।
ਬਿਲਾਵਲ ਰਾਗ ਦਾ ਸ਼ਬਦ ਹੈ। ਬਿਲਾਵਲ ਦਾ ਮਤਲਬ ਹੁੰਦਾ ਜਦੋਂ ਬੁਲਾਇਆ ਬੋਲਦਾ ਨਾ ਤਾਂ ਬਿਲਾਵਲ ਰਾਗ ਹੁੰਦਾ। ਬੁਲਾਇਆ ਬੋਲੇ ਖਸਮ ਕਾ, ਬੁਲਾਇਆ ਬੋਲਦਾ ਉਹਨੂੰ ਬਿਲਾਵਲ ਕਹਿੰਦੇ ਨੇ। ਇਹ ਨੰਬਰਵਾਰ ਆਉਂਦੇ ਨੇ ਰਾਗ। ਇੱਥੇ ਆ ਕੇ ਬੁਲਾਇਆ ਬੋਲਣ ਲੱਗਿਆ, ਪਿੱਛੇ ਸੰਤੋਖ ਦੇ ਵਿੱਚ ਬੋਲਦਾ, ਇੱਥੇ ਜਾ ਕੇ ਡਾਇਰੈਕਟ ਉਹ ਵੀ ਬੁਲਾਇਆ ਬੋਲਦੇ ਵਰਗਾ ਹੀ ਹੁੰਦਾ, ਪਰ ਪਰਦੇ ਦੇ ਪਿੱਛੇ ਬੋਲਦਾ, ਇੱਕ ਸਾਹਮਣੇ ਆ ਕੇ ਬੋਲਦਾ। ਇੱਕ ਪਰਦੇ ਦੇ ਪਿੱਛੇ ਬੁਲਾਉਂਦਾ, ਇੱਕ ਸਾਹਮਣੇ ਆ ਕੇ ਬੁਲਾਉਂਦਾ। ਸੰਤੋਖੀਆਂ ਨੂੰ ਪਰਦੇ ਦੇ ਪਿੱਛੋਂ ਬੁਲਾਉਂਦਾ ਹੁੰਦਾ। ਬੋਲਦੇ ਸੰਤੋਖੀ ਵੀ ਨੇ ਬੁਲਾਈ, ਸਾਰੇ ਊਂ ਤਾਂ ਬੋਲਦੇ ਨੇ ਬੁਲਾਏ, ਪਰ ਉਹ ਪਰਦੇ ਦੇ ਪਿੱਛੇ ਬੋਲਦਾ। ਲੱਗਦਾ ਹੈ ਸਭ ਨੂੰ ਜਾ ਕੇ ਵੀ ਜਸਟ ਅਸੀਂ ਗੱਲ ਕਰਨ ਲੱਗਦੇ ਹਾਂ, ਪਤਾ ਨਹੀਂ ਕਿੱਥੋਂ ਗੱਲ ਆ ਜਾਂਦੀ ਹੈ। ਉਹ ਜਿਹੜੀ ਪਤਾ ਨਹੀਂ ਆ ਜਾਂਦੀ ਹੈ, ਪਰਦੇ ਦੇ ਪਿੱਛੋਂ ਆਉਂਦੀ ਹੈ। ਲੀਡਰ ਵੀ ਕਈ ਗੱਲਾਂ ਇਹੋ ਜਿਹੀਆਂ ਕਹਿ ਜਾਂਦੇ ਨੇ, ਸੰਤ ਵੀ ਕਈ ਗੱਲਾਂ ਇਹੋ ਜਿਹੀਆਂ ਕਹਿ ਜਾਂਦੇ ਨੇ ਜਿਹੜੀਆਂ ਬਾਅਦ ਦੇ ਵਿੱਚ ਕਹਿੰਦੇ ਨੇ ਵੀ ਮੇਰੇ ਤੋਂ ਇਹ ਗੱਲ ਕਹੀ ਗਈ। ਫਿਲੋਸਫਰ ਵੀ ਇਹ ਗੱਲਾਂ ਕਹਿ ਜਾਂਦੇ ਨੇ ਕਈ, ਉਹ ਪਰਦੇ ਦੇ ਪਿੱਛੇ ਹੁੰਦੀਆਂ ਨੇ ਜੀ, ਪਰਦਾ ਹੁੰਦਾ, ਪਰ ਪਰਦਾ ਜਦ ਚੱਕਿਆ ਜਾਂਦਾ ਫਿਰ ਬਿਲਾਵਲ ਰਾਗ ਹੈ, ਪਰਦਾ ਹੀ ਚੱਕਿਆ ਗਿਆ। ਹਾਂਜੀ।
ਸਫਲ ਜਨਮੁ ਮੋ ਕਉ ਗੁਰ ਕੀਨਾ।
ਸਫਲ ਜਨਮੁ ਮੋ ਕਉ ਗੁਰ ਕੀਨਾ। ਹੁਣ ਜਨਮ ਬਾਰੇ ਪਤਾ ਲੱਗ ਗਿਆ, ਜਨਮ ਪਦਾਰਥ ਦੇ ਵਿੱਚ ਸਫਲਤਾ ਮਿਲ ਗਈ।
ਮੋ ਕਉ ਗੁਰ ਕੀਨਾ।
ਜਿਹੜਾ ਮੇਰਾ ਗਿਆਨ ਹੈ, ਮੇਰਾ ਜਿਹੜਾ ਅੰਤਰਾਤਮਾ ਗੁਰਦੇਵ ਹੈ, ਉਹਨੇ ਜਿਹੜਾ ਜਨਮ ਸੀ ਮੈਂ ਲਿਆ ਸੰਸਾਰ ਦੇ ਵਿੱਚ, ਇਹ ਸਫਲ ਕਰਤਾ। ਉਹਦੀ ਇੱਛਾ ਹੋ ਗਈ, ਮਾਇਆ ਦੀ ਇੱਛਾ ਉਹਨੇ ਤਿਆਗਤੀ ਤੇ ਨਾਮ ਦੀ ਇੱਛਾ ਇੱਕ ਨੰਬਰ ਤੇ ਰੱਖ ਲਈ। ਮਾਇਆ ਦੀ ਇੱਛਾ ਤਾਂ ਪਰਮੇਸ਼ਰ ਤੇ ਛੱਡਤੀ ਉਹਨੇ, ਪਰਮੇਸ਼ਰ ਤੇ ਛੱਡਤੀ ਮਾਇਆ ਦੀ ਇੱਛਾ। ਨਾਮ ਦੀ ਭੁੱਖ ਵਾਸਤੇ ਹੀ ਸਭ ਕੁਝ ਸਾਥ ਸਾਥ ਸਿਮਰਨ ਲੱਗ ਗਿਆ। ਸਾਰਾ ਸਰੰਜਾਮ ਲਾਗ ਭਵਜਲ ਤਰਨ ਕੇ, ਬਿਰਥਾ ਜਨਮ ਜਾਤ ਰੰਗ ਮਾਇਆ ਕੈ। ਇਹ ਗੱਲ ਜਦ ਉਹਨੇ ਸੁਣੀ ਕਿ ਮਾਇਆ ਦੇ ਨਾਲ ਇੱਕ ਸਾਹ ਵੀ ਜਿਹੜਾ ਜਾ ਰਿਹਾ ਬਿਰਥਾ ਹੈ, ਪਲਟ ਗਿਆ ਇੱਕਦਮ ਗੁਰਦੇਵ। ਉਹਨੇ ਕਿਹਾ ਛੱਡੋ ਪਰੇ, ਇਹ ਤਾਂ ਸਾਰਾ ਜੂਆ ਗਲਤ ਖੇਡ ਰਹੇ ਹਾਂ ਆਪਾਂ। ਜੇ ਜਿੱਤ ਵੀ ਗਏ ਜੂਆ ਇਹ, ਤਾਂ ਇਹਦੇ 'ਚ ਕੋਈ ਕੰਮ ਦੀ ਚੀਜ਼ ਤੇ ਜਿੱਤੇ ਨਹੀਂ ਰਹੇ। ਜਿੱਤਿਆ ਹੋਇਆ ਜੂਆ ਵੀ ਹਾਰਿਆ ਹੋਇਆ ਮਾਇਆ ਦਾ, ਮਾਇਆ ਦਾ ਜਿੱਤਿਆ ਹੋਇਆ ਜੂਆ ਵੀ ਹਾਰਿਆ ਹੋਇਆ, ਮਾਇਆ ਦਾ ਰਾਜ ਜਿੱਤਿਆ ਹੋਇਆ ਵੀ ਹਾਰਿਆ ਹੋਇਆ। ਇੱਥੇ ਕੁਛ ਨਾਲ ਜਾਣ ਵਾਲਾ ਤਾਂ ਹੈ ਹੀ ਨਹੀਂ। ਜੇ ਕਿਸੇ ਦਾ ਟਾਰਗੇਟ ਹੈ ਮੈਂ ਇੰਨਾ ਪੈਸਾ ਕਮਾਉਣਾ ਹੈ, ਆਹ ਕਰਨਾ, ਕੋਠੀ ਬਣਾਉਣੀ ਹੈ, ਕਾਰਾਂ ਲੈਣੀਆਂ ਨੇ, ਉਹ ਜਿੱਤਿਆ ਹੋਇਆ ਵੀ ਹਾਰਿਆ ਹੋਇਆ। ਜੇ ਕਾਮਯਾਬ ਹੋ ਵੀ ਜਾਵੇ ਤਾਂ ਵੀ ਹਾਰਿਆ ਹੋਇਆ ਹੀ ਉਹ, ਸਫਲ ਜਨਮ ਨਹੀਂ ਹੈ ਉਹਦੇ ਵਿੱਚ। ਇੱਥੋਂ ਪਤਾ ਲੱਗਦਾ ਸਫਲ ਜਨਮ ਕੀ ਹੁੰਦਾ। ਸੰਸਾਰ ਦੀ ਸਫਲਤਾ ਮਾਇਆ ਦੇ ਵਿੱਚ ਹੈ, ਸਫਲਤਾ ਪ੍ਰਾਪਤ ਹੋ ਗਈ, ਇਮਤਿਹਾਨ ਦਿੰਦੇ ਨੇ, ਸਫਲ ਹੋ ਗਿਆ। ਸੰਸਾਰ ਦੀ ਸਫਲਤਾ ਵਿਫਲਤਾ ਨੂੰ ਸਫਲਤਾ ਕਿਹਾ ਸੰਸਾਰ ਨੇ। ਅਸਲ 'ਚ ਵਿਫਲਤਾ ਹੀ ਹੈ ਉਹ। ਉਹ ਸਫਲਤਾ ਵੀ ਹੈ ਤਾਂ ਸਫਲਤਾ ਹੀ, ਉਹ ਵੀ ਹੈ ਤਾਂ ਸਫਲਤਾ ਹੀ, ਪਰ ਉਹ ਸਫਲਤਾ ਵੀ ਵਿਫਲਤਾ ਹੀ ਹੈ। ਵਿਫਲ ਕੀ ਹੁੰਦਾ, ਸਫਲ ਕੀ ਹੁੰਦਾ? ਸਫਲ ਹੈ ਉਹ ਫਲ ਲੱਗੇ, ਸ੍ਰੇਸ਼ਟ ਫਲ ਜਿੱਥੋਂ ਮਿਲੇ ਉਹ ਸਫਲਤਾ ਹੈ। ਮਾਇਆ ਦੇ ਫਲ ਜਿੱਥੋਂ ਮਿਲਣ ਉਹ ਸਫਲਤਾ ਨਹੀਂ ਹੁੰਦੀ। ਜੇ ਕੋਈ ਵੱਡੇ ਤੋਂ ਵੱਡਾ ਕਮਿਸ਼ਨ ਦੇ ਅਫਸਰ ਵੀ ਬਣ ਗਿਆ, ਫਲ ਮਾਇਆ ਦੇ ਹੀ ਲੱਗਣੇ ਨੇ ਉੱਥੇ, ਸਫਲਤਾ ਨਹੀਂ ਹੈ ਉਹ। ਗੁਰਬਾਣੀ ਦੀ ਭਾਸ਼ਾ 'ਚ ਸਫਲਤਾ ਨਹੀਂ ਹੈ। ਅਸਲ 'ਚ ਸਫਲਤਾ ਸਾਡੀ ਭਾਸ਼ਾ 'ਚ ਵੀ ਨਹੀਂ ਹੈ। ਸ੍ਰੇਸ਼ਟ ਫਲ ਕੀ ਲੱਗਿਆ ਉਹਦੇ 'ਚ, ਕੀ ਸਫਲ ਲੱਗਿਆ? ਵੱਡੇ ਵੱਡੇ ਮਿਨਿਸਟਰ ਬਣ ਜਾਂਦੇ ਨੇ, ਘਪਲਿਆਂ ਜੇਲ੍ਹ ਚਲੇ ਜਾਂਦੇ ਨੇ, ਸੀਐਮ ਬਣ ਕੇ ਜੇਲ੍ਹ 'ਚ ਬੈਠੇ ਨੇ, ਸਫਲਤਾ ਉਹ ਵਿਫਲਤਾ ਹੈ? ਉਹ ਸਫਲਤਾ ਵੀ ਵਿਫਲਤਾ ਹੀ ਹੈ। ਬੜੇ ਬੜੇ ਰਾਸ਼ਟਰਪਤੀ ਬਣ ਜਾਂਦੇ ਨੇ, ਗਾਹਾਂ ਜਾ ਕੇ ਐਸੇ ਅਪਰਾਧ ਕਰ ਲੈਂਦੇ, ਫਾਂਸੀ ਹੋ ਜਾਂਦੀ ਹੈ, ਜੇਲ੍ਹ 'ਚ ਸੜ ਜਾਂਦੇ ਨੇ ਬੈਠੇ, ਉਹ ਸਫਲਤਾ ਵੀ ਵਿਫਲਤਾ ਹੀ ਹੈ। ਬੜਾ ਬੜਾ ਪੈਸਾ ਆ ਜਾਂਦਾ, ਲਾਟਰੀ ਨਿਕਲ ਜਾਂਦੀ, ਗੱਡੀ ਲੈ ਸਾਰਾ ਪਰਿਵਾਰ ਗੱਡੀ 'ਚ ਮਰ ਜਾਂਦਾ ਜਲ ਕੇ, ਐਕਸੀਡੈਂਟ ਹੋ ਗਿਆ, ਸਫਲਤਾ ਵੀ ਵਿਫਲਤਾ ਹੀ ਹੈ। ਇਹ ਸਫਲਤਾ ਨਹੀਂ ਹੈ, ਸੰਸਾਰ ਦੀ ਵਿਫਲਤਾ ਹੈ। ਸਫਲ ਹੈ ਸ੍ਰੇਸ਼ਟ ਫਲ ਲੱਗੇ, ਨਾਮ ਫਲ ਲੱਗੇ, ਜਿੱਥੇ ਜਿੱਥੇ ਗਿਆਨ ਫਲ ਲੱਗੇ ਉਹ ਸਫਲਤਾ ਹੈ।
ਸਫਲ ਜਨਮ
ਮੋ ਕੋ ਗੁਰ ਕੀਨਾ।
ਮੋ ਕੋ ਗੁਰ ਕੀਨਾ, ਮੇਰੇ ਕੋ ਐਸਾ ਗਿਆਨ ਹੈ, ਮੇਰਾ ਜਨਮ ਸਫਲ ਹੋ ਗਿਆ। ਸੰਸਾਰ ਕੋ ਗਿਆਨ ਹੀ ਨਹੀਂ ਹੈ, ਸੰਸਾਰ ਕੋ ਕੂੜ ਗਿਆਨ ਹੈ, ਵਿਫਲਤਾ ਨੂੰ ਸਫਲਤਾ ਸਮਝੀ ਜਾਂਦੇ ਨੇ। ਮੈਨੂੰ ਉਹ ਗਿਆਨ ਮਿਲਿਆ ਜੀ ਚ ਸਫਲਤਾ ਦੀ ਸਮਝ ਆਈ, ਸਫਲਤਾ ਹੁੰਦੀ ਕੀ ਹੈ, ਸਫਲਤਾ ਦੀ ਸਮਝ ਆ ਗਈ, ਜਨਮ ਸਫਲ ਹੋ ਗਿਆ। ਸਫਲਤਾ ਦੀ ਜੇ ਹੁਣ ਰਸਤੇ ਦਾ ਹੀ ਨਹੀਂ ਪਤਾ ਆਪਾਂ ਨੂੰ, ਤੇ ਉਲਟੇ ਰਸਤੇ ਪਏ ਹੋਏ ਆ, ਤੇ ਫਿਰ ਸਫਲਤਾ ਕਿੱਥੇ ਹੋਊਗੀ? ਜਿੱਥੇ ਜਾਵਾਂਗੇ ਉੱਥੇ ਤਾਂ ਵਿਫਲਤਾ ਹੈਗਾ। ਸਿਰੇ ਤੇ ਜਾ ਕੇ ਵਿਫਲ ਹੋ ਗਏ, ਪਤਾ ਲੱਗਿਆ ਵੀ ਉੱਥੇ ਨਹੀਂ ਪਹੁੰਚੇ ਜਿੱਥੇ ਪਹੁੰਚਣਾ ਸੀ। ਭੱਜੇ ਤਾਂ ਬਹੁਤ, ਤੁਰੇ ਵੀ ਬਹੁਤ, ਮਿਹਨਤ ਬਹੁਤ ਕੀਤੀ, ਲੇਕਿਨ ਪਹੁੰਚ ਤਾਂ ਕਿਸੇ ਹੋਰੇ ਦੇਸ਼ 'ਚ ਗਏ। ਪਹੁੰਚ ਗਏ ਜਾ ਕੇ ਦੁਸ਼ਮਣ ਦੇ ਘੇਰੇ 'ਚ ਵੜ ਗਏ, ਜਾ ਕੇ ਚਲੇ ਗਏ, ਚਲੇ ਗਏ ਜਾਂ ਘਿਰ ਗਏ ਦੁਸ਼ਮਣ ਚਾਰੇ ਪਾਸੇ ਤੇ ਘੇਰ ਲਿਆ। ਫਿਰ ਦੇਖਦੇ ਨੇ ਆਲੇ ਦੁਆਲੇ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੁਸ਼ਮਣ ਨੇ ਦੇ ਘੇਰੇ ਚੱਲ ਰਹੇ ਹੋ ਤੁਸੀਂ। ਸੰਸਾਰ ਉਹਦੇ ਘੇਰੇ 'ਚ ਚੱਲ ਰਿਹਾ, ਦੁਸ਼ਮਣ ਦੇ ਘੇਰੇ 'ਚ ਬੜੀ ਤੇਜ਼ੀ ਨਾਲ ਭੱਜ ਰਿਹਾ, ਉਹਦੇ ਘੇਰੇ 'ਚ ਨੇ, ਬਾਹਰ ਕਿੱਥੇ ਨੇ ਉੱਥੇ। ਇਹਦੇ ਘੇਰੇ 'ਚੋਂ ਨਿਕਲਣਾ ਸਫਲਤਾ ਹੈ, ਮਾਇਆ ਦੇ ਘੇਰੇ 'ਚੋਂ ਨਿਕਲਣਾ ਸਫਲਤਾ ਹੈ। ਮਾਇਆ 'ਚ ਫਸੇ ਹੋਏ ਸਫਲਤਾ ਕਿੱਥੇ ਹੈ? ਵਿਫਲਤਾ ਹੈ। ਇਹ ਕਮਾਈ ਤਾਂ ਇੱਥੇ ਹੀ ਰਹਿ ਜਾਣੀ ਹੈ। ਲੋਕਾਂ ਦੀਆਂ ਸੜਕਾਂ ਬਣਾਤੀਆਂ, ਇੱਥੇ ਹੀ ਛੱਡ ਗਏ। ਤਰੱਕੀ ਕੀਤੀ, ਇੱਥੇ ਹੀ ਛੱਡ ਗਏ। ਸਫਲਤਾ ਨਾਲ ਕੀ ਲੈ ਗਏ? ਨਾਲ ਕੀ ਲੈ ਗਏ? ਸਫਲਤਾ ਕੁਛ ਵੀ ਨਹੀਂ। ਸਫਲ ਜਨਮ ਮੋ ਕੋ ਗੁਰ ਕੀਨਾ, ਦੀਨਾ ਨਹੀਂ ਹੈ।
ਗੁਰ ਕੀਨਾ।
ਜਦ ਪਤਾ ਲੱਗਿਆ ਸਫਲ ਕੀ ਹੁੰਦਾ ਤਾਂ ਸਫਲਤਾ ਦੇ ਰਸਤੇ ਤੁਰਿਆ। ਜਦ ਰਸਤੇ ਤੁਰਿਆ ਸਫਲ ਜਨਮ ਹੋ ਗਿਆ। ਫਿਰ ਅੰਤਰਾਤਮਾ ਧਿਆਨ ਅੰਤਰਾਤਮਾ ਦਾ, ਅੰਤਰਾਤਮਾ ਦੀ ਇੱਛਾ ਬਿਨਾਂ ਇਹ ਸਫਲ ਜਨਮ ਹੋ ਹੀ ਨਹੀਂ ਸਕਦਾ। ਇੱਛਾ ਉਸੇ ਦੀ ਹੈ, ਉਸੇ ਦੀ ਇੱਛਾ, ਉਸੇ ਦਾ ਮਨ ਹੈ। ਉਹ ਆਪਣੇ ਮਨ ਨੂੰ ਉਹਨੇ ਆਪੇ ਮਨਾਉਣਾ। ਇਹ ਮਨ ਵੱਡਾ ਕਜਾਸਿਓ ਹਰ ਮਨ, ਇਹ ਮਨ ਵੱਡਾ ਕਜਾਸਿਓ ਮਨ ਮਾਨਿਆ।
ਜਾਸੋ ਮਨ ਮਾਨਿਆ।
ਕਹਿੰਦੇ ਨੇ ਮਨ ਬਹੁਤ ਵੱਡਾ ਹੈ, ਬਹੁਤ ਬਹੁਤ ਸ਼ਕਤੀਸ਼ਾਲੀ ਹੈ। ਉਹ ਕਹਿੰਦੇ ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਸ਼ਕਤੀਸ਼ਾਲੀ, ਨਾ ਇਹ ਵੱਡਾ ਨਾ ਸ਼ਕਤੀਸ਼ਾਲੀ ਹੈ। ਜਿਹਦਾ ਮਨ ਹੈ ਉਹ ਵੱਡਾ ਹੈ, ਉਹੀ ਸ਼ਕਤੀਸ਼ਾਲੀ ਹੈ। ਜਿੰਨਾ ਚਿਰ ਉਹ ਡੋਰ ਖਿੱਚਦਾ ਨਹੀਂ ਇਹਦੀ ਮੰਨਦਾ ਨਹੀਂ, ਜਾਂ ਉਹ ਡੋਰ ਖਿੱਚਦਾ ਮੰਨ ਜਾਂਦਾ। ਡੋਰ ਤਾਂ ਉਹਦੇ ਹੱਥ 'ਚ ਹੈ, ਪ੍ਰਭ ਡੋਰੀ ਹੱਥ ਤੁਮਾਰੇ ਹੱਥ 'ਚ ਦੀ ਤੇ ਡੋਰੀ ਹੈ, ਉਹਦੀ ਮਰਜ਼ੀ ਤੇ ਹੈ ਮਨ, ਹੋਰ ਕਿਸੇ ਦੀ ਨਹੀਂ ਮੰਨਦਾ। ਜਦ ਉਹ ਚਾਹੁੰਦਾ ਮਨ ਨੂੰ ਮਨਾ ਲੈਂਦਾ, ਜਦ ਨਹੀਂ ਚਾਹੁੰਦਾ ਜਿੰਨਾ ਚਿਰ ਨਹੀਂ ਮਨਾਉਂਦਾ। ਬਾਕੀ ਸਭ ਗੱਲਾਂ ਹੀ ਨੇ।
ਬਾਕੀ ਸਭ ਪਖੰਡਵਾਦ ਹੈ ਵੀ ਨਾ ਜੀ ਇਹ ਤਾਂ ਬਹੁਤ ਔਖਾ ਹੈ, ਇਹ ਤਾਂ ਜੀ ਉਹ ਹੈ, ਇਹ ਸਭ ਬਹਾਨੇਬਾਜ਼ੀ ਹੈ। ਹਾਂਜੀ।
ਦੁਖ ਬਿਸਾਰ ਸੁਖ ਅੰਤਰ ਲੀਨਾ।
ਦੁੱਖ ਵਿਸਾਰ, ਦੁੱਖ ਦੀ ਪਰਵਾਹ ਨਹੀਂ ਕੀਤੀ। ਦੁੱਖ ਅੱਗੇ ਖੜਾ ਹੈ, ਦੁੱਖ ਸਾਹਮਣੇ ਦੇਖਿਆ ਹੀ ਨਹੀਂ, ਉੱਤੇ ਦੀ ਲੰਘ ਗਿਆ ਦੁੱਖ ਦੇ। ਅੱਗ ਜਲਦੀ ਹੈ, ਉੱਤੇ ਦੀ ਲੰਘ ਗਿਆ, ਤੁਰਿਆ ਹੀ ਜਾਂਦਾ। ਮੂਹਰੇ ਕੁਛ ਵੀ ਹੈ, ਮੌਤ ਵੀ ਖੜੀ ਹੈ ਤਾਂ ਵੀ ਸਿੱਧਾ ਹੀ ਜਾ ਰਿਹਾ। ਦੁੱਖ ਦਾ ਵਿਸਾਰਿਆ ਹੋਇਆ ਨਾ, ਮੌਤ ਨਾਲ ਤਾਂ ਲੜਨੇ ਜਾ ਰਿਹਾ। ਜਿਹੜੇ ਦੁਸ਼ਮਣ ਨਾਲ ਲੜਨ ਜਾ ਰਿਹਾ, ਜੋ ਸਾਹਮਣੇ ਆ ਉਹ ਤੇ ਡਰ ਗਿਆ। ਫਿਰ ਕਬੀਰ ਕੀ ਕਹਿੰਦਾ? ਸੂਰਾ ਕੌਣ ਹੈ? ਜੇ ਦੁਸ਼ਮਣ ਤੇ ਡਰ ਜਵੇ ਜਾ ਕੇ ਜੰਗ 'ਚ।
ਸੂਰ ਕੀ ਸਨਮੁਖ ਰਣ ਤੇ ਡਰ ਪੈ।
ਸੂਰ ਕੀ ਸਨਮੁਖ ਰਣ ਪੇ ਡਰ ਪੈ। ਮੂਹਰੇ ਆ ਗਈ ਜੰਗ, ਜੰਗ ਹੋ ਰਹੀ ਹੈ, ਘਰੋਂ ਤੁਰ ਪਿਆ, ਗਾਹਾਂ ਦੇਖਦਾ ਵੀ ਉਹ ਤਾਂ ਕਟਾਬੜੀ ਹੋ ਰਹੀ, ਉਹ ਤਾਂ ਮਰ ਰਹੇ ਨੇ, ਗਿਰ ਰਹੇ ਨੇ, ਉਹ ਡਰ ਜਵੇ। ਸੂਰਮਾ ਕਾਹਦਾ ਹੋਇਆ? ਸੂਰ ਕੀ ਸਨਮੁਖ ਰਣ ਤੇ ਡਰ ਪੈ। ਜਦੋਂ ਜੰਗ ਮੂਹਰੇ ਆ ਗਈ, ਸੂਰਮਾ ਕਾਹਦਾ ਹੋਇਆ? ਡਰ ਜਵੇ, ਭੱਜ ਕੇ ਪਵੇ ਸਮਾਂ ਤਾਂ ਦੂਜਿਆਂ ਨੂੰ ਕਹੇ ਤਕੜੇ ਹੋ ਜਾਓ, ਮੈਂ ਆ ਗਿਆ ਹੁਣ। ਸੂਰ ਕੀ ਸਨਮੁਖ ਰਣ ਤੇ ਡਰ ਪੈ, ਸਤੀ ਕੀ ਸੰਚੈ ਭਾਂਡੇ। ਸਤੀ ਹੈ ਭਾਂਡੇ ਧਿਆਨ ਹੈ ਵੀ ਤੈਂ ਮੁੜ ਕੇ ਘਰ ਨੂੰ ਆਉਣਾ, ਇਹ ਭਾਂਡੇ ਚੱਕ ਲਓ, ਖਿੰਡੇ ਪਏ ਨੇ, ਸਤੀ ਹੋਣ ਜਾਂਦੀ ਹੈ। ਤੈਨੂੰ ਕੀ ਅੱਗ ਲੱਗੇ ਭਾਂਡਿਆਂ ਨੂੰ, ਨਾਲੇ ਭਾਂਡੇ ਵਾਲਿਆਂ ਨੂੰ, ਤੈਂ ਕੀ ਲੈਣਾ? ਇਹੋ ਜਿਹੇ ਭਗਤ ਨੇ ਸਾਰੇ। ਖਿਆਲ ਪਿੱਛੇ ਦਾ, ਹੁਣ ਚੱਲੇ ਨੇ ਸ਼ਹੀਦ ਵੀ ਮੁੜ ਕੇ ਆਉਂਦੇ ਆ ਘਰ ਨੂੰ। ਹਾਂਜੀ।
ਦੁਖ ਬਿਸਾਰੀ ਸੁਖ ਅੰਤਰ ਲੀਨਾ।
ਦੁੱਖ ਵਿਸਾਰਤਾ, ਮੂਹਰੇ ਜੰਗ ਹੋ ਰਹੀ ਹੈ, ਕੁਛ ਵੀ ਹੋ ਰਿਹਾ, ਮੌਤ ਹੈ, ਕੀ ਹੈ ਕੀ ਨਹੀਂ ਹੈ, ਉਹਦੀ ਪਰਵਾਹ ਨਹੀਂ ਹੈ। ਸੁੱਖ ਅੰਤਰ, ਜਿਹਨੇ ਦੁੱਖ ਵਿਸਾਰਤੇ ਸੁੱਖ ਉਹਨੂੰ।
ਲੀਨਾ।
ਸੰਸਾਰੇ ਦੁੱਖਾਂ ਦਾ, ਸੰਸਾਰ ਤਾਂ ਦੁੱਖਾਂ ਦਾ ਹੀ ਸਾਗਰ ਹੈ। ਇਹਦੇ ਚ ਸੁੱਖ ਦੀ ਆਸ ਕਰਨੀ ਬੇਵਕੂਫੀ ਹੈ। ਸੁੱਖ ਦੁੱਖ ਨੂੰ ਬਰਾਬਰ, ਬਲਕਿ ਦੁੱਖ ਨੂੰ ਦਾਰੂ ਸਮਝਣਾ ਇਹ ਅਕਲਮੰਦੀ ਹੈ। ਦੁੱਖ ਦਾਰੂ ਸੁੱਖ ਰੋਗ ਪਿਆ। ਜੇ ਦੁੱਖ ਦਾਰੂ ਹੈ ਤਾਂ ਭੱਜ ਕੇ ਪਊ ਦੁੱਖ ਨੂੰ, ਜੇ ਸੁੱਖ ਰੋਗ ਹੈ ਸੁੱਖ ਤੋਂ ਬਚੂ, ਰੋਗ ਤੋਂ ਬਚੀਦਾ, ਦਵਾ ਨੂੰ ਭੱਜ ਕੇ ਪਈਦਾ। ਕੋਈ ਜੰਗਲ 'ਚ ਬੂਟੀ ਟੋਲਣ ਗਿਆ, ਦਵਾਈ ਬਣਾਉਣੀ ਹੈ, ਜਾਂ ਬੂਟੀ ਨਿਗਾਹ ਪੈ ਗਈ, ਭੱਜ ਕੇ ਪਊ ਉਹਨੂੰ ਵੀ ਆਹ ਬੂਟੀ ਮਿਲ ਗਈ, ਮੈਂ ਤਾਂ ਬਹੁਤ ਦੇਰ ਦਾ ਟੋਲਦਾ। ਉਹ ਦੁੱਖ ਤਾਂ ਉਹ ਬੂਟੀ ਹੈ ਜਿਹੜੀ ਲੱਭਦੀ ਨਹੀਂ ਹੈ।
ਤੇ ਫਿਰ ਇਹਨਾਂ ਨੂੰ ਰਾਹ ਕਿਵੇਂ ਮਿਲ ਜਾਂਦਾ? ਸੰਸਾਰੀ ਆਦਮੀ ਨੂੰ ਰਾਹ ਕਿਵੇਂ ਮਿਲ ਜਾਂਦਾ? ਆ ਗਿਆਨ ਹੈ ਜਿਹੜਾ ਸਫਲ ਜਨਮ ਕਰਦਾ। ਦੁੱਖ ਦਾਰੂ ਸੁੱਖ ਰੋਗ ਭਇਆ, ਦੁੱਖ ਦਾਰੂ ਸੁੱਖ ਰੋਗ ਭਇਆ ਵਾਲੇ ਗਿਆਨ ਨਾਲ ਹੀ ਜਦ ਗੁਰਦੇਵ ਨੇ ਗੱਲ ਮੰਨ ਲਈ, ਦੁੱਖ ਦਾਰੂ ਹੈ, ਸੁੱਖ ਰੋਗ ਹੈ, ਫੇਰ ਸਫਲ ਜਨਮ ਹੋਊ। ਉਹ ਤੋਂ ਪਹਿਲਾਂ ਹੋਣਾ ਹੀ ਨਹੀਂ, ਉਹ ਤੋਂ ਪਹਿਲਾਂ ਨਹੀਂ। ਉਹ ਤੋਂ ਪਹਿਲਾਂ ਜਿਹੜੀ ਸਫਲਤਾ ਵਿਫਲਤਾ ਹੈ, ਉਹ ਤੋਂ ਦੂਜੇ ਗਿਆਨ ਵਾਲੀ ਸਫਲਤਾ ਵਿਫਲਤਾ। ਦੁੱਖ ਵਿਸਾਰ ਸੁੱਖ ਬਾਹਰ ਦੁੱਖ ਹੈ, ਅੰਦਰ ਸੁੱਖ ਹੈ।
ਅੰਤਰ ਲੀਨਾ।
ਸੁੱਖ ਅੰਦਰ ਹੋਊਗਾ। ਦੇਖਣ ਵਾਲੇ ਨੂੰ ਤੱਤੀ ਤਵੀ ਤੇ ਬੈਠਾ ਉਹਨੂੰ ਪੁੱਛੋ ਸੁੱਖ ਹੈ। ਦੇਖਣ ਵਾਲੇ ਨੂੰ ਨਿਉਆਂ 'ਚ ਖੜਾ ਉਹਨੂੰ ਸੁੱਖ ਹੈ। ਦੇਖਣ ਵਾਲੇ ਦੇ ਦੇਖਦਾ ਸਿਰ ਤੇ ਆਰਾ ਚੱਲਦਾ ਉਹਨੂੰ ਸੁੱਖ ਹੈ। ਦੇਖਣ ਵਾਲੇ ਨੂੰ ਦੇਖਦਾ ਦੇਗ ਚੋਪੜਦਾ ਉਹਨੂੰ ਸੁੱਖ ਹੈ। ਦੇਖਣ ਵਾਲਾ ਦੇਖਦਾ ਪੁੱਠੀ ਖੱਲ ਲੈਂਦੀ ਉਹਨੂੰ ਸੁੱਖ ਹੈ। ਉਹਨੂੰ ਉਸੇ ਵਿੱਚ ਸੁੱਖ ਹੈ। ਨਹੀਂ ਕਹਿ ਨਾ ਦਿੰਦੇ ਜੇ ਦੁੱਖ ਹੁੰਦਾ ਵੀ ਮੈਨੂੰ ਛੱਡ ਦਿਓ ਭਾਈ, ਜਿਹੜਾ ਕੋਈ ਮਨਾਉਣਾ ਮਨਾ ਲਓ। ਪੁਲਿਸ ਵਾਲੇ ਕੁੱਟ ਕੇ ਸਭ ਕੁਝ ਮਨਾ ਲੈਂਦੇ ਨੇ, ਉਹਨਾਂ ਮਨਾ ਲਿਆ। ਇਹ ਦੁਨੀਆ ਤੋਂ ਉਲਟੀ ਖੇਡ ਹੈ ਸਾਰੀ, ਉਲਟੀ ਖੇਡ ਪ੍ਰੇਮ ਕੀ। ਇਹ ਪ੍ਰੇਮ ਦੀ ਭਗਤੀ ਉਲਟੀ ਭਗਤੀ ਹੈ ਸਾਰੀ, ਉਹ ਗੱਲ ਉਲਟੀ ਹੈ। ਸੰਸਾਰ ਨੂੰ ਖੇਡ ਉਲਟਾ ਸਾਰੀ। ਸੰਸਾਰੀ ਲੋਕ ਜੱਫਾ ਪਾ ਲੈਣ ਧਾਰਮਿਕ ਬਣਨ ਨੂੰ, ਤਾਂ ਹੀ ਪਿੱਛੇ ਮੁੜੇ ਆਉਂਦੇ ਨੇ ਬਾਅਦ ਚ। ਥੋੜ੍ਹੀ ਜਿਹੀ ਦੂਰ ਜਾ ਕੇ ਪਿੱਛੇ ਮੁੜੇ ਆਉਂਦੇ ਨੇ ਸਿੱਖੀ ਚੋਂ ਲੋਕ, ਥੋੜ੍ਹੀ ਦੂਰ ਜਾਂਦੇ ਨੇ ਜਾਂ ਦੇਖਦੇ ਨੇ ਗਾਹਾਂ ਤਾਂ ਕੰਮ ਗੜਬੜ ਹੈ, ਪਿੱਛੇ ਮੁੜੇ ਆਉਂਦੇ ਨੇ। ਦੁੱਖ ਵਿਸਾਰ ਸੁੱਖ ਅੰਤਰ ਲੀਨਾ।
ਅੰਤਰ ਲੀਨਾ। ਗਿਆਨ ਅੰਜਨ ਮੋ ਕਉ ਗੁਰ ਦੀਨਾ।
ਗਿਆਨ ਅੰਜਨ ਮੋ ਕਉ ਗੁਰ ਦੀਨਾ। ਮੇਰੇ ਕੋ ਗਿਆਨ ਦਾ ਸੁਰਮਾ ਐਸਾ ਦਿੱਤਾ, ਅੱਖ ਦੇ ਵਿੱਚ ਭਰਮ ਦਾ ਜਾਲਾ ਸੀ, ਅਗਿਆਨਤਾ ਦਾ, ਬੁੱਧੀ 'ਚ ਅਗਿਆਨਤਾ ਸੀ, ਐਸਾ ਗਿਆਨ ਦਿੱਤਾ ਬੁੱਧੀ ਦਾ ਜੋ ਭਰਮ ਦਾ ਜਾਲਾ ਸੀ ਉਹ ਕਟਿਆ ਗਿਆ। ਗਿਆਨ ਅੰਜਨ ਗੁਰਦੀਆ ਅਗਿਆਨ ਅੰਧੇਰ ਵਿਨਾਸ਼। ਅਗਿਆਨਤਾ ਕੱਟੀ ਗਈ। ਅਗਿਆਨਤਾ ਕੀ ਸੀ? ਸੰਸਾਰੀ ਸੁੱਖ, ਸੰਸਾਰੀ ਸੁੱਖ ਵੱਲ ਭੱਜਦਾ ਸੀ, ਫਿਰ ਦੁੱਖਾਂ ਵੱਲ ਭੱਜਣ ਲੱਗ ਗਿਆ। ਸੁੱਖਾਂ ਨੂੰ ਛੱਡ ਕੇ ਦੁੱਖਾਂ ਨੂੰ ਪੈਣ ਲੱਗ ਗਿਆ, ਭੱਜਣ ਲੱਗ ਗਿਆ ਸਿੱਧਾ। ਜਿਹੜਾ ਲੋਭ ਮਿੱਤਰ ਬਣਾਇਆ ਸੀ ਉਹ ਦੁਸ਼ਮਣ ਲੱਗਣ ਲੱਗ ਗਿਆ ਗਿਆਨ ਅੰਜਨ। ਜਿਹੜਾ ਕ੍ਰੋਧ ਮਿੱਤਰ ਸੀ ਉਹ ਦੁਸ਼ਮਣ ਲੱਗਣ ਲੱਗ ਗਿਆ। ਜਿਹੜਾ ਮੋਹ ਮਿੱਠਾ ਲੱਗਦਾ ਸੀ ਕੌੜਾ ਲੱਗਣ ਲੱਗ ਗਿਆ ਉਹ ਅੰਜਨ ਨਾਲ। ਉਹ ਅੰਜਨ ਐਸਾ ਉਹਦੇ ਨਾਲ ਪੁੱਠਾ ਹੋ ਜਾਂਦਾ ਕੰਮ। ਜੋ ਪਹਿਲਾ ਸਵਾਦ ਹੈ ਨਾ, ਦ੍ਰਿਸ਼ਟੀਕੋਣ ਹੈ ਜਿਹੜਾ ਪਹਿਲੀ ਸੋਚ ਸਾਰੀ ਉਹ ਬਦਲ ਜਾਂਦੀ ਹੈ। ਸੋਚ ਬਦਲਦੀ ਹੈ ਗਿਆਨ ਨਾਲ, ਹੋਰ ਕੀ ਬਦਲਦਾ? ਗਿਆਨ ਨਾਲ ਆਦਮੀ ਦੀ ਸੋਚ ਬਦਲਦੀ ਹੈ, ਦ੍ਰਿਸ਼ਟੀਕੋਣ ਬਦਲਦਾ ਹੈ।
ਹਾਂਜੀ।
ਰਾਮ ਨਾਮ ਬਿਨ ਜੀਵਨ ਮਨ ਹੀਨਾ।
ਰਾਮ ਨਾਮ ਬਿਨ ਜੀਵਨ
ਮਨ ਹੀਨਾ।
ਬਸ ਰਾਮ ਨਾਮ ਤੇ ਬਿਨਾਂ ਜਿਹੜਾ ਜੀਵਨ ਹੈ
ਮਨ ਹੀਨਾ,
ਉਹ ਹੀਨਾ, ਉਹ ਖਾਰ ਗਿਆ ਉਹਨਾਂ ਜੀਵਨ, ਐਵੇਂ ਗਿਆ, ਹੀਨ ਚਲਾ ਗਿਆ, ਹਾਨੀ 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 ਹੋ ਗਈ ਉਹਦੇ ਵਿੱਚ। ਉਹ ਜੀਵਨ ਉਹਨੇ ਮਤਲਬ ਨੁਕਸਾਨ ਹੋ ਗਿਆ। ਮਨ ਹੀਨਾ, ਮਨ ਨਹੀਂ ਹੈ।
ਮਨ ਹੀਨਾ,
ਰਾਮ ਨਾਮ ਜੀਵਨ, ਰਾਮ ਨਾਮ, ਰਾਮ ਨਾਮ ਬਿਨ ਜੀਵਨ ਮਨ, ਇਹ ਮੰਨ ਲੈ ਐਵੇਂ ਗਿਆ, ਮਨ ਨਹੀਂ ਹੈ
ਰਾਮ ਨਾਮ ਬਿਨ ਜੀਵਨ ਮਨ ਅੱਛਾ ਮਨ।
ਇਹ ਮਨ ਹੈ।
ਇੱਥੇ ਟਿੱਪੀ ਚਾਹੀਦੀ ਤੇ ਇੱਥੇ ਲਾਈ ਨਹੀਂ,
ਉਹ ਇਹਨਾਂ ਨੂੰ ਕਿਹੜਾ ਗਿਆਨ ਹੈ, ਇਹਨਾਂ ਨੂੰ ਕਿਹੜਾ ਪਤਾ ਵੀ ਗੱਲ ਕੀ ਹੈ। ਇਹ ਤੇ ਮਨ ਦਾ ਲਫ਼ਜ਼ ਹੀ ਨਹੀਂ ਆ ਸਕਦਾ, ਮਨ ਤਾਂ ਉਹੀ ਆਊਟ ਲੱਗੂ।
ਆਊਟ ਲੱਗ ਰਿਹਾ।
ਉਹਨੂੰ ਦਿੱਤਾ ਜ਼ੋਰ ਦਿੱਤਾ, ਇਹਨੂੰ ਮੰਨ, ਇਹ ਗੱਲ ਮੰਨ ਕੇ ਚੱਲ, ਇਹੀ ਗੱਲ ਮੰਨੀ ਹੈ। ਜਿਹੜਾ ਗਿਆਨ ਆਇਆ ਅੰਜਨ, ਇਹੀ ਗੱਲ ਮਨਾਈ ਹੈ ਵੀ ਆਹ ਹੀਨ ਹੈ, ਸਾਰਾ ਹੀ ਨੁਕਸਾਨ ਹੋ ਗਿਆ ਉਹ ਜਿੰਨਾ ਰਾਮ ਨਾਮ ਤੇ ਬਿਨਾਂ।
ਰਾਮ ਨਾਮ ਬਿਨ ਜੀਵਨ।
ਪਿਛਲਾ ਜਿਹੜਾ ਜੀਵਨ ਸੀ ਉਹ ਕੌਡੀ ਬਦਲੇ ਚਲਾ ਗਿਆ। ਇਹ ਮੰਨ ਲੈ ਹੁਣ ਤੂੰ, ਚਾਹੇ ਤਾਂ ਲੱਖ ਕਰੋੜ ਕੁਝ ਵੀ ਜੋੜ ਲੈ, ਉਹ ਕਾਰੂ ਦੇ 40 ਗੰਜ ਵਾਲੀ ਕਹਾਣੀ, ਉਹ ਐਵੇਂ ਚਲਾ ਗਿਆ, ਉਹ ਨਾਲ ਜਾਣ ਵਾਲਾ ਕੁਝ ਨਹੀਂ ਹੈ ਇੱਥੇ। ਹਾਂਜੀ,
ਰਹਾਉ। ਨਾਮ ਦੇ ਸਿਮਰਨ ਕਰ ਜਾਨਾ, ਜਗ ਜੀਵਨ ਸਿਉ ਜੀਉ ਸਮਾਨਾ।
ਇਹ ਗੱਲ ਦਾ ਨਾਮਦੇਵ ਨੂੰ ਉਲਟੀ ਦਾ ਕਿਵੇਂ ਪਤਾ ਲੱਗਿਆ?
ਨਾਮ ਦੇਈ ਸਿਮਰਨ ਕਰ ਜਾਨਾ।
ਸਿਮਰਨ ਲੋਕ ਕਰਦੇ ਸੀ, ਮਾਲਾ ਫੇਰਦੇ ਸੀ, ਪਰ ਆਹ ਗੱਲ ਨਹੀਂ ਜਾਣੀ ਉਹਨਾਂ ਨੇ ਕਿ ਰਾਮ ਨਾਮ ਤੇ ਬਿਨਾਂ ਜੀਵਨ ਤਾਂ ਐਵੇਂ ਚਲਾ ਗਿਆ। ਪਰ ਜਿਹੜਾ ਨਾਮਦੇਵ ਨੇ ਸਿਮਰਨ ਕੀਤਾ ਉਹ ਜੋ ਇਹ ਗੱਲ ਦਾ ਗਿਆਨ ਹੋਇਆ ਉਹਨੂੰ, ਦੁੱਖ ਦਾਰੂ ਸੁੱਖ ਰੋਗ ਪਿਆ। ਉਹ ਸਿਮਰਨ ਔਰ ਇਹ ਸਿਮਰਨ ਦਾ ਫਰਕ ਕੀ ਹੈ? ਸੰਸਾਰੀ ਲੋਕਾਂ ਦਾ ਸਿਮਰਨ ਔਰ ਗੁਰਬਾਣੀ ਦੇ ਸਿਮਰਨ ਦਾ ਇਹ ਫਰਕ ਹੈ। ਸਾਡਾ ਸਿਮਰਨ ਕੀ ਹੈ? ਦੁੱਖ ਦਾਰੂ ਸੁੱਖ ਰੋਗ ਪਿਆ। ਉਹਨਾਂ ਦਾ ਸਿਮਰਨ ਕੀ ਹੈ? ਉਹ ਭਜਦੇ ਨੇ ਮਾਇਆ ਪਿੱਛੇ, ਉਹ ਦੁੱਖਾਂ ਤੋਂ ਡਰਦੇ ਨੇ, ਸੁੱਖ ਮੰਗਦੇ ਨੇ। ਕਬੀਰ ਕੀ ਕਹਿ ਰਿਹਾ? ਕਹਿੰਦਾ ਸੁੱਖ ਮੰਗਤ ਦੁੱਖ ਅੱਗੇ ਆਵੈ। ਜੇ ਭਲਾ ਸੁੱਖ ਦੀ ਅਰਦਾਸ ਕਰੀਏ ਬਈ ਇੰਨਾ ਸੁੱਖ ਮਿਲ ਜਾਵੇ, ਉਹਦੇ ਬਾਅਦ ਫਿਰ ਕੋਈ ਦੁੱਖ ਹੋਰ ਆ ਜਾਵੇ ਬਾਅਦ 'ਚ। ਸੋ ਸੁੱਖ ਹਮੂ ਨਾ ਮੰਗਿਆ ਭਾਵੈ, ਐਸਾ ਸੁੱਖ ਮੈਂ ਮੰਗਦਾ ਹੀ ਨਹੀਂ। ਮੈਂ ਉਹ ਸੁੱਖ ਮੰਗਦਾ ਜਿਹਦੇ ਬਾਅਦ ਦੁੱਖ ਹੋਵੇ ਹੀ ਨਾ। ਉਹ ਹੈ ਉਹ ਨਹੀਂ। ਉਹ ਤਾਂ ਹੈ ਜੇ ਪਹਿਲਾਂ ਦੁੱਖ ਸਾਰੇ ਹੀ ਭੋਗ ਲਵੇਂ। ਕੋਈ ਦੁੱਖ ਨੇ, ਕੋਈ ਸੁੱਖ ਨੇ। ਸੁੱਖ ਤੇ ਬਾਅਦ ਕਹਿੰਦੇ ਦੁੱਖ ਹੋਵੇ ਹੀ ਨਾ। ਕਹਿੰਦਾ ਵੀ ਜਿੰਨੇ ਦੁੱਖ ਨੇ ਫਿਰ ਮੈਨੂੰ ਪਹਿਲਾਂ ਹੀ ਭੁਗਤਾ ਦੇ ਸਾਰੇ, ਸੁੱਖ ਬਾਅਦ 'ਚ ਲਵਾਂਗੇ, ਪਹਿਲਾਂ ਦੁੱਖਾਂ ਨਾਲੇ ਦੋ ਹੱਥ ਕਰ ਲਈਏ, ਪਹਿਲਾਂ ਦੁੱਖਾਂ ਨਾਲ ਨਿਬੜ ਲਈਏ, ਫਿਰ ਸੁੱਖ ਦੀ ਗੱਲ ਕਰਾਂਗੇ। ਜਦ ਹੁਣ ਬਾਅਦ 'ਚ ਦੁੱਖ ਆਊ ਉਹਦੀ ਤਾਂ ਚਿੰਤਾ। ਸੁੱਖ ਦੇ ਵਿੱਚ ਵੀ ਬਾਅਦ ਵਾਲੇ ਦੁੱਖ ਦੀ ਚਿੰਤਾ ਖੜੀ ਰਹੂਗੀ। ਬਈ ਬਾਅਦ ਵਾਲੇ ਦੁੱਖ ਦੀ ਚਿੰਤਾ ਪਹਿਲਾਂ ਹੀ ਮਿਟਾ ਲਈਏ। ਤੂੰ ਜਿੰਨੇ ਦੁੱਖ ਨੇ ਇਹਨਾਂ ਨੂੰ ਪਹਿਲਾਂ ਦੇ ਮੈਨੂੰ, ਜਿੰਨੇ ਦੁੱਖ ਨੇ ਮੈਨੂੰ ਦੇਣੇ ਪਹਿਲਾਂ ਇਹੀ ਭੁਗਤਾ ਲੈ, ਬਾਅਦ ਦੇ ਵਿੱਚ ਸੁੱਖ ਦੀ ਗੱਲ ਕਰੀ। ਜੇ ਕੋਈ ਹੈਗਾ ਦੇ ਦੀ, ਨਹੀਂ ਤਾਂ ਨਾ ਸਹੀ। ਇਹ ਹੈ ਤਰੀਕਾ। ਜੇ ਸੁੱਖਾਂ ਦੁੱਖਾਂ ਦੇ ਬਾਅਦ, ਜੇ ਸੁੱਖ ਤੇ ਬਾਅਦ ਦੁੱਖ ਨਹੀਂ ਚਾਹੁੰਦੇ ਤਾਂ ਸਾਰੇ ਦੁੱਖਾਂ ਨੂੰ ਪਹਿਲਾਂ ਹੀ ਮੰਗ ਲਓ ਵੀ ਦੁੱਖੇ ਦੁੱਖ ਦੇ ਦੇ ਸਾਰੇ ਹੀ, ਜਾਂ ਮੁੱਕ ਜਾਣਗੇ ਫਿਰ ਸੁੱਖ ਹੀ ਹੈ, ਜਾਂ ਦੁੱਖ ਮੁੱਕ ਗਏ ਫਿਰ ਸੁੱਖ ਹੀ ਹੈ, ਫੇਰ ਹੀ ਸੁੱਖ ਹੈ ਉਹ। ਜੇ ਅੱਜ ਦੁੱਖ ਹੈ ਕੱਲ੍ਹ ਨੂੰ ਸੁੱਖ ਹੈ, ਅੱਜ ਸੁੱਖ ਹੈ ਕੱਲ੍ਹ ਨੂੰ ਦੁੱਖ ਹੈ, ਉਹ ਤਾਂ ਫਿਰ ਉਹੀ ਜੱਬ ਰਿਹਾ, ਉਹਦਾ ਕੀ ਹੈ। ਕੌੜੀ ਦਵਾਈ ਪਹਿਲਾਂ ਹੀ ਪੀ ਲਓ, ਕੌੜੀ ਦਵਾਈ ਸਾਰੀ ਹੋਈ ਵੀ ਲਿਆ ਤੂੰ ਚੱਕ ਲਿਆ, ਪਹਿਲਾਂ ਇਹਨੂੰ ਮੁਕਾ ਲਈਏ, ਫੇਰ ਇਹ ਮੂੰਹ ਹੁਣ ਇੱਕ ਵਾਰ ਕੌੜਾ ਤਾਂ ਹੋਇਆ ਹੋਇਆ, ਇਹਨੂੰ ਕੌੜਾ ਹੀ ਰਹਿਣ ਦੇ, ਚੱਲਣ ਦੇ, ਜਾਂ ਮੁੱਕ ਜੂ ਫੇਰ ਦੇਖਾਂਗੇ। ਹਾਂਜੀ,
ਨਾਮ ਦੇ ਸਿਮਰਨ ਕਰ ਜਾਨਾ, ਜਗ ਜੀਵਨ ਸਿਉ ਜੀਉ ਸਮਾਨਾ।
ਇਹ ਜਿਹੜੀ ਵਿਚਾਰਧਾਰਾ ਸੰਸਾਰ ਨਾਲ ਉਲਟੀ ਹੈ, ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ, ਜਾਂ ਭਗਤਾ ਤੇ ਸਾਰੀਆਂ ਜੋੜ ਕਦੇ ਨਾ ਆਇਆ। ਇਹ ਜਿਹੜਾ ਬੁੱਧੀ ਪਲਟੀ ਹੈ ਨਾਮਦੇਵ ਦੀ, ਇਹ ਗਿਆਨ ਉਹਨੂੰ ਸਿਮਰਨ ਚੋਂ ਮਿਲਿਆ ਵੀ ਦੁੱਖ ਪਹਿਲਾਂ ਹੀ ਭੋਗ ਲਓ ਸਾਰੇ ਹੀ। ਇਹਨਾਂ ਨੇ ਸੁੱਖ ਮੰਗਿਆ ਸੀ ਪਹਿਲਾਂ ਵੀ ਸੁੱਖ ਲੈ ਲਈ, ਤੈਨੂੰ ਉੱਥੇ ਭੇਜ ਦੇਣਗੇ, ਫਿਰ ਉੱਥੇ ਜਾ ਨਹੀਂ ਸਕਦੇ। ਪੁੱਠੀ ਹੋ ਗਈ ਨਾ ਗੱਲ।
ਉਹ ਰਾਜੇ ਜਨਕ ਵਾਲੀ ਸਾਖੀ।
ਇਹ ਕਹਿੰਦੇ ਨੇ, ਉਹ ਕਹਿੰਦੇ ਵੀ ਤੇਰਾ ਘੜੀ ਦਾ ਇੱਕ ਸੁੱਖ ਹੈ, ਬਾਕੀ ਦੁੱਖੇ ਦੁੱਖ ਨੇ, ਤੂੰ ਐਂ ਕਰੀ। ਇਹਨਾਂ ਦਾ ਗੁਰੂ ਦੇਖੋ ਕੀ ਸਿੱਖਿਆ ਦਿੰਦਾ ਠੱਗੀ ਦੀ। ਆ ਉਹਦੇ ਨਾਲ ਠੱਗੀ ਮਾਰਦੇ ਨੇ, ਜਿਹੜਾ ਘਟ ਘਟ ਕੇ ਅੰਤਰ ਕੀ ਜਾਣਦਾ, ਉਹਦੇ ਨਾਲ ਵੀ ਪਰਮੇਸ਼ਰ ਨਾਲ ਵੀ ਠੱਗੀ ਸਿਖਾਉਂਦੇ ਨੇ ਠੱਗ, ਵੀ ਉਹਦੇ ਨਾਲ ਠੱਗੀ ਮਾਰ ਲਿਓ।
ਵੀ ਤੂੰ ਕਹਿ ਦੇ ਵੀ ਜਿਹੜੀ ਪਹਿਲੀ ਘੜੀ ਸੁੱਖ ਦੀ ਮੈਨੂੰ ਉਹ ਦੇ ਦੇ, ਉਹ ਜੰਮ ਕੇ ਤੂੰ ਜਾਣਗੇ, ਤੈਨੂੰ ਨੇੜੇ ਤਾਂ ਜਾ ਨਹੀਂ ਸਕਦੇ, ਦੂਰੋਂ ਛੱਡ ਆਉਣਗੇ, ਫਿਰ ਤੂੰ ਆਈ ਉਹਨਾਂ ਇੱਧਰ ਨੂੰ ਝਾਕੀ ਉਹਨਾਂ ਉੱਥੇ ਹੀ ਰਹਿ ਪਈ। ਆਹ ਠੱਗੀ ਸਿਖਾਉਂਦੇ ਨੇ। ਇਹ ਧਰਮ ਹੈ ਠੱਗਾਂ ਦਾ। ਇਹ ਸਾਖੀਆਂ ਨੇ, ਲੋਕ ਬੜੀਆਂ ਸੁਣਦੇ ਨੇ, ਉਹਨਾਂ ਨੂੰ ਵੀ ਮੌਜ ਹੈ ਸਾਰੀ ਜ਼ਿੰਦਗੀ, ਜਿੰਨੇ ਮਰਜ਼ੀ ਅਪਰਾਧ ਕਰੋ, ਜਿੰਨੇ ਮਰਜ਼ੀ ਠੱਗੀਆਂ ਮਾਰੋ, ਭਗਤੀ ਕਰਨ ਦੀ ਲੋੜ ਕੀ ਹੈ? ਆ ਠੱਗੀ ਮਾਰ ਲਾਂਗੇ ਪਿੱਛੋਂ, ਥੋੜ੍ਹਾ ਬਹੁਤਾ ਦਾਨ ਪੁੰਨ ਕਰ ਲਓ, ਇਹ ਪਹਿਲਾਂ ਮੰਗ ਲਾਂਗੇ, ਗਾਹਾਂ ਜਾ ਕੇ ਪਤਾ ਲੱਗੂਗਾ ਵੀ ਕੀ ਹੋਊ। ਇਹ ਤਾਂ ਇਹਨਾਂ ਦਾ ਕਲਪਨਾ ਕੀਤਾ ਹੋਇਆ ਵੀ ਵਾਹਾਂ ਗਾਹਾਂ ਹੋਊ। ਤੁਹਾਨੂੰ ਜਾਣ ਕਿਹਨੇ ਦੇਣਾ ਗਾਹਾਂ? ਉਹਦਾ ਬੈਲੈਂਸ ਦੇਖਣਾ ਵੀ ਬੈਲੈਂਸ ਹੈ ਤੇਰਾ ਕੋਈ, ਉਹ ਬੈਂਕ ਬੈਲੈਂਸ ਹੈ ਤੇਰਾ ਜਿੰਨਾ, ਤੂੰ ਤਾਂ ਓਵਰਡਰਾਫਟ ਚੱਲਦਾ ਬੈਂਕ 'ਚੋਂ, ਤੈਨੂੰ ਸੁੱਖ ਕੌਣ ਦੇ ਦੂ? ਉਹ ਜੇ ਜਮ੍ਹਾਂ ਵੀ ਕਰਾਉਣਾ ਜਿਹੜਾ ਕਰਜ਼ਾ ਉਹਦਾ ਜੋ ਬੈਲੈਂਸ ਨਹੀਂ ਹੋਇਆ ਤੇਰਾ, ਜੇ ਜਮ੍ਹਾਂ ਕਰਾ ਵੀ ਆਉਣਾ ਲੋਨ ਤਾਂ ਦੇ ਕਿੰਨਾ ਖੜਾ ਪਿੱਛੇ, ਸੁੱਖ ਤੈਨੂੰ ਕੌਣ ਦੇ ਦੂ? ਇਹ ਐਂ ਕਹਿੰਦੇ ਨੇ ਵੀ ਪਾਪ ਸਾਡੇ ਇੱਕ ਪਾਸੇ ਨੇ, ਪੁੰਨ ਜਿਹੜਾ ਉਹਦਾ ਸਾਨੂੰ ਸੁੱਖ ਮਿਲ ਜੂ, ਮਿਲ ਜੂ ਸੁੱਖ ਲੈ ਲਿਓ ਗਾਹਾਂ ਜਾ ਕੇ ਛੇਤੀ ਹੋ।
ਜਗ ਜੀਵਨ ਸਿਉ ਜੀਉ ਸਮਾਨਾ।
ਜਗ ਜੀਵਨ ਸਿਉ ਜੀਉ ਸਮਾਨਾ। ਨਾਮਦੇਵ ਨੇ ਸਿਮਰਨ ਚੋਂ ਜਾਣਿਆ, ਇਹ ਉਹਨਾਂ ਨੇ ਸਿਮਰਨ ਚੋਂ ਕੀ ਜਾਣਿਆ ਕਿ ਠੱਗੀ ਮਾਰਿਓ ਅੱਗੇ ਜਾ ਕੇ ਵੀ।
ਨਾਮਦੇਵ ਸਿਮਰਨ ਕਰ ਜਾਣਾ।
ਉਹਨਾਂ ਨੇ ਸਿਮਰਨ ਚੋਂ ਇਹ ਜਾਣਿਆ, ਜਿਨ੍ਹਾਂ ਨੇ ਇਹ ਕਹਾਣੀ ਬਣਾਈ ਹੈ ਠੱਗੀ ਮਾਰਨ ਦੀ, ਉਹ ਦੱਸੀ ਹੈ ਠੱਗ ਹੈਗੇ ਨੇ, ਠੱਗੀ ਦੱਸਤੀ ਚੇਲਿਆਂ ਨੂੰ, ਠੱਗੀ ਮਾਰਿਓ ਜਾ ਕੇ ਗਾਂਹ। ਇਹ ਸਿੱਖਿਆ ਦੇ ਰਹੇ ਨੇ ਬੜੇ ਬੜੇ ਸੰਤ ਠੱਗੀ ਦੀ, ਸਾਖੀ ਇਹਨਾਂ ਦੇ ਗ੍ਰੰਥਾਂ 'ਚ ਹੈ। ਕਿਹੋ ਜਿਹਾ ਚਰਨ ਬਣਾ ਰਹੇ ਨੇ ਸੰਸਾਰ ਦਾ, ਕੀ ਸਿੱਖਿਆ ਦੇ ਰਹੇ ਨੇ। ਐਸੇ ਗ੍ਰੰਥ ਵਾਲੇ ਨੂੰ ਹਿੰਦੂ ਕਹਿੰਦੇ ਨੇ, ਹਿੰਦੂ ਮਤ ਦੇ ਗ੍ਰੰਥ ਨੇ। ਇਹਨਾਂ ਸਾਖੀਆਂ ਕਰਕੇ ਹਿੰਦੂ ਨੇ, ਅਗਲੇ ਕਹਿੰਦੇ ਇਹਨਾਂ ਨੂੰ ਉਹ ਪਰਮੇਸ਼ਰ ਨਾਲ ਵੀ ਠੱਗੀ। ਕੋਈ ਘਰ ਤਾਂ ਛੱਡ ਦੋ, ਜਿੱਥੇ ਠੱਗੀ ਮਾਰ ਹੀ ਨਹੀਂ ਸਕਦੇ, ਸੋਚ ਹੀ ਨਹੀਂ ਸਕਦੇ, ਉੱਥੇ ਵੀ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਉੱਥੇ ਵੀ ਸਿਖਾਤੀ ਠੱਗੀ ਮਾਰਨ ਦੀ। ਇਹ ਕਰਾਮਾਤਾਂ ਨੇ ਇਹਨਾਂ 'ਚ। ਹਾਂਜੀ,
ਜਗ ਜੀਵਨ ਸਿਉ ਜੀਉ ਸਮਾਨਾ।
ਜਗ ਜੀਵਨ ਸਿਉ ਜੀਉ ਸਮਾਨਾ। ਇਹ ਤਾਂ ਜਗ ਜੀਵਨ ਨਾਲ ਠੱਗੀ ਮਾਰਦੇ ਨੇ। ਮੇਰਾ ਜੀ ਤਾਂ ਜਗ ਜੀਵਨ ਦੇ ਚਰਨਾਂ 'ਚ ਸਮਾ ਗਿਆ, ਉਹਦੇ ਹੁਕਮ 'ਚ ਹੈ। ਇਹ ਉਹਦੇ ਹੁਕਮ 'ਚ ਹੈ ਵੀ ਪਹਿਲਾਂ ਹੀ ਦੇ ਦੇ ਮੈਨੂੰ ਦੁੱਖ ਜਿਹੜੇ ਦੇਣੇ ਨੇ ਸਾਰੇ ਹੀ, ਜਿੰਨੇ ਵੀ। ਇਹ ਨਹੀਂ ਕਿਹਾ ਵੀ ਦੁੱਖ ਪਹਿਲਾਂ ਮੈਨੂੰ ਦੱਸ ਕਿੰਨੇ ਨੇ, ਹਿਸਾਬ ਕਰ ਮੇਰੇ ਨਾਲ। ਨਾ ਨਾ, ਜਿੰਨੇ ਤੂੰ ਦੇਣੇ ਨੇ ਦੇ ਲੈ, ਬਾਅਦ 'ਚ ਦੇਖਾਂਗੇ।
ਤੇਰੇ ਤੇ ਇਤਬਾਰ ਹੈ, ਜਿੰਨੇ ਦੁੱਖ ਨੇ ਮੇਰੇ ਖਾਤੇ 'ਚ ਪਏ, ਤੂੰ ਮੈਨੂੰ, ਮੈਂ ਭੁਗਤ ਲਾਂ ਪਹਿਲਾਂ ਹੀ। ਜਿਹੜੀ ਚਿੰਤਾ ਨਾ ਦੁੱਖਾਂ ਦੀ, ਇਹ ਪਹਿਲਾਂ ਇਹਦਾ ਇਲਾਜ ਕਰ ਲਈਏ। ਇਹ ਦੁੱਖਾਂ ਦੀ ਚਿੰਤਾ ਦਾ ਇਲਾਜ ਕਰ ਲਈਏ। ਜੋ ਨਰ ਦੁੱਖ ਮੈਂ ਦੁੱਖ ਨਹੀਂ ਜਾਣੈ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਇਹ ਕਿੱਥੋਂ ਆਊਗਾ? ਇਹ ਸੁਭਾਅ ਕਿਵੇਂ ਬਣੂਗਾ? ਠੱਗਿਆਂ ਦਾ ਇਹ ਸੁਭਾਅ ਬਣਾਉਣਾ ਸੀ ਸਿਮਰਨ ਨਾਲ। ਇਹ ਸੁਭਾਅ ਸਿਮਰਨ ਨਾਲ ਬਣਿਆ ਨਾਮਦੇਵ ਦਾ।
ਜਗ ਜੀਵਨ ਸੇ ਜੀਉ ਸਮਨ।
ਤਾਂ ਜਗ ਜੀਵਨ ਦੇ ਨਾਲ ਜੀਉ ਸਮਾਇਆ ਜਾ ਕੇ। ਜਾਂ ਜਗ ਜੀਵਨ ਦੇ ਨਾਲ ਜੀਉ ਸਮਾ ਗਿਆ ਤੇ ਮੌਤ ਕੀ ਹੈ? ਉਹ ਤਾਂ ਸਦਾ ਹੀ ਜੀਵਨ ਹੋ ਗਿਆ ਉਹਦਾ। ਜਗ ਜੀਵਨ ਦੇ ਨਾਲ ਜਦ ਜੁੜ ਗਿਆ ਤਾਂ ਸਦਾ ਲਈ ਜਿਉਂਦਾ ਹੋ ਗਿਆ, ਜੰਮਣ ਮਰਨ ਕਟਿਆ ਗਿਆ।